ਆ ਡਰਾਇਰ ਕਿੰਨੇ ਦੀਆਂ ਨੇ?
ਇੱਕ ਸੌ ਸੱਤਰ ਰੁਪਏ ਦੀ ਡਰਾਇਰ, ਇੱਕ ਸੌ ਸੱਤਰ ਰੁਪਏ ਡਰਾਇਰ।
ਇੱਕ ਸੌ ਸੱਤਰ ਦੀ ਆ। ਓਕੇ ਵੀਰੇ।
ਸੱਤ ਪੀਸ ਨੇ ਸੈਂਟਰੀ ਪੈਡ, ਦੋ ਰੁਪਏ ਦਾ ਪੈਡ ਦੇ ਦਾਂਗਾ, ਸਿਰਫ ਦੋ ਰੁਪਏ ਦਾ ਪੈਡ।
ਹਾਂਜੀ। ਸਿਰਫ
ਚੌਦਾਂ ਰੁਪਏ ਦਾ ਤੁਹਾਨੂੰ ਸੈਂਟਰੀ ਪੈਡ ਦੇ ਦਾਂਗਾ ਔਰ ਕੰਪਨੀ ਦਾ ਹੋਏਗਾ।
ਸਾਰਾ ਪੈਕ ਦੇ ਦੋਗੇ ਚੌਦਾਂ ਦਾ। ਕਿੰਨੇ ਉਹਦੇ ਵਿੱਚ?
ਚੌਦਾਂ ਰੁਪਏ ਦਾ ਪੈਕਟ। ਔਰ ਐਮ ਆਰ ਪੀ ਕਿੰਨੀ ਹੈ? ਚਾਲੀ ਰੁਪਏ।
ਹਜ਼ਾਰ ਰੁਪਏ।
ਆਹ ਦੇਖੋ, ਆਹ ਆਸਤਾਵੇਰੀ ਦੀ ਹੇਅਰ ਰਿਮੂਵਰ ਕਰੀਮ ਹੈ।
ਹਾਂਜੀ ਵੀਰੇ।
ਤੁਸੀਂ ਮੈਡੀਕਲ ਤੇ ਜਾਓਗੇ ਨਾ, ਨੱਬੇ ਰੁਪਏ ਲੈਣੇ ਆ।
ਤੁਸੀਂ ਕਿੰਨੇ ਦੋਗੇ?
ਅਠਾਈ ਰੁਪਏ ਦੀ, ਸਿਰਫ ਅਠਾਈ ਰੁਪਏ।
ਸਿਰਫ?
ਆਹ ਦੇਖੋ, ਐਨਜੋ ਸਪਾ ਆ, ਸੱਤ ਸੌ ਰੁਪਏ ਐਮ ਆਰ ਪੀ ਹੈ, ਸੌ ਰੁਪਏ ਦਾ ਪੈਣਾ।
ਹਾਂਜੀ ਬਾਈ।
ਇਹ ਦੇਖੋ, ਆ ਬਲੌਂਡਰ ਵਗੈਰਾ ਆ ਗਏ ਹਨਾ, ਸੌ ਸੌ ਰੁਪਏ ਦਾ ਬਲੌਂਡਰ ਹੈ, ਲੈ ਜਾਓ। ਇਹ ਕਟੋਰੀ ਵੈਕਸ ਆ ਗਈ ਪੰਜਾਹ ਰੁਪਏ ਦੀ। ਇਹ ਦੋ ਸੌ ਪਚੱਤਰ ਰੁਪਏ ਐਮ ਆਰ ਪੀ ਹੈ, ਇੱਕ ਨਾਲ ਇੱਕ ਫ੍ਰੀ।
ਅੱਛਾ ਹਾਂ, ਠੀਕ ਆ ਵੀਰੇ। ਓਕੇ ਬਾਈ।
ਇਹ ਦੇਖੋ, ਆ ਬੋਟਲਾਂ ਸਲੂਨ 'ਚ, ਪਾਰਲਰ 'ਚ ਯੂਜ਼ ਹੁੰਦੀ, ਵੀਹ ਰੁਪਏ ਦੀ ਬੋਟਲ ਹੈ।
ਵਾਧੂ ਵੀਡੀਓ ਪਾਈਆਂ ਹੋਈਆਂ ਨੇ ਹੋਰ ਵੀ।
ਇੱਕ ਪੰਪ ਵੀਹ ਰੁਪਏ ਦਾ ਆਉਂਦਾ, ਤੁਹਾਨੂੰ ਮੈਂ ਪੂਰੀ ਬੋਟਲ ਵੀਹ ਰੁਪਏ ਦੀ ਦੇ ਰਿਹਾ।
ਹਾਂਜੀ ਵੀਰੇ।
ਆ ਫੇਸ਼ੀਅਲ ਕਿੱਟਾਂ ਪੰਜਾਹ ਪੰਜਾਹ ਰੁਪਏ,
ਹੂੰ, ਇਹ ਤਾਂ ਪਹਿਲਾਂ ਵੀ ਦਿਖਾਈਆਂ ਨੇ।
ਪੰਜਾਹ ਰੁਪਏ ਦਾ ਫੇਸ਼ੀਅਲ।
ਬਾਕੀ ਆਪਣੇ ਚੈਨਲ ਤੇ ਜਾ ਕੇ ਇਹਦੀ ਚੈੱਕ ਕਰ ਲਓ, ਬਾਈ ਦੇ ਵਾਧੂ ਵੀਡੀਓ ਪਾਈਆਂ ਹੋਈਆਂ ਨੇ ਹੋਰ ਵੀ।
ਇਹ ਦੇਖੋ, ਤੁਹਾਨੂੰ ਵੱਡਾ ਪਾਊਡਰ ਦਿਖਾਇਆ ਸੀ, ਇਹ ਛੋਟਾ ਪਾਊਡਰ ਹੈ।
ਓਕੇ ਬਾਈ।
ਐਮ ਆਰ ਪੀ ਕਿੰਨੀ ਹੈ? ਸੱਠ ਰੁਪਏ।
ਹਾਂਜੀ।
ਕਿੰਨੇ ਦਾ ਪੈਣਾ? ਵੀਹ ਰੁਪਏ ਦਾ।
ਵੀਹ ਰੁਪਏ ਦਾ ਪੀਸ ਸਿਰਫ।
ਸੱਠ ਰੁਪਏ ਐਮ ਆਰ ਪੀ, ਵੀਹ ਰੁਪਏ ਦਾ ਪੀਸ। ਆ ਪਾਊਡਰ ਵੈਕਸ, ਅੱਜ ਕੱਲ ਸਪਰੇਅ ਵੀ ਚੱਲਦੀ ਹੈ ਪਰ ਪਾਊਡਰ ਵੀ ਚੱਲਦਾ। ਕਈ ਸਪਰੇਅ ਨਹੀਂ ਮਾਰਦੇ, ਉੱਪਰ ਪਾਊਡਰ ਮਾਰੋ ਵਾਲਾਂ ਤੇ, ਜਿੱਦਾਂ ਮਰਜ਼ੀ ਹੇਅਰ ਸਟਾਈਲ ਬਣਾ ਲਓ।
ਓਕੇ ਵੀਰੇ।
ਐਮ ਆਰ ਪੀ ਚੈੱਕ ਕਰੋ, ਛੇ ਸੌ, ਦੋ ਹਜ਼ਾਰ ਚੌਵੀ ਮਾਰਚ 'ਚ ਬਣਿਆ, ਸਤਾਈ ਦੇ ਵਿੱਚ ਐਕਸਪਾਇਰ ਹੋਏਗਾ।
ਹਾਂਜੀ ਵੀਰੇ। ਹਾਂਜੀ ਬਾਈ।
ਪੈਣਾ ਕਿੰਨੇ ਦਾ?
ਉਹ ਹਾਂਜੀ।
ਸੌ ਰੁਪਏ ਦਾ, ਸਿਰਫ ਸੌ ਰੁਪਏ ਦਾ।
ਸਿਰਫ।
ਇਹ ਦੇਖੋ, ਇਹ ਡੰਮੀ ਹੈ, ਚਾਰ ਸੌ ਰੁਪਏ ਦੀ ਡੰਮੀ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡਗੰਜ ਆਏ ਸਾਗਰ ਬਾਈ ਕੋਲੇ ਤੇ ਹੋਰ ਆਈਟਮਾਂ ਆਈਆਂ ਨੇ ਨਵੀਆਂ ਬਾਈ ਦੀਆਂ, ਤੇ ਤੁਹਾਨੂੰ ਦਿਖਾਉਂਦੇ ਆ। ਰੇਟ ਬਹੁਤ ਜ਼ਿਆਦਾ ਘੱਟ ਨੇ ਨਾਲੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਇਹੀ ਚੈਨਲ ਤੇ ਬਾਈ ਦੀ ਪੱਕੀਆਂ ਵੀਡੀਓ ਪਾਉਣਾ ਵਾ, ਹੋਰ ਕਿਸੇ ਚੈਨਲ ਤੇ ਬਾਈ ਦੀ ਵੀਡੀਓ ਨਹੀਂ ਹੋਊ ਨਾ। ਮੈਂ ਕੌਸਮੈਟਿਕ ਦੀ ਹੋਰ ਕਿਤੇ ਵੀਡੀਓ ਬਣਾਉਣਾ ਜੀ, ਬਾਈ ਦੀ ਇਕੱਲਾ ਵੀਡੀਓ ਬਣਾਉਣਾ, ਤਾਂ ਕਰਕੇ ਚੈੱਕ ਕਰ ਲਿਆ ਕਰੋ। ਬਾਈ ਦੀ ਵੀਡੀਓ ਨੇ ਚੈਨਲ ਦੇ ਵਿੱਚ ਬਹੁਤ ਜ਼ਿਆਦਾ।
ਇੱਧਰ ਬਿੱਲ ਬਣਾ ਦਿਓ ਪਲੀਜ਼ ਜਲਦੀ।
ਹਾਂਜੀ, ਆਹ ਦੇਖ ਲਓ, ਦੁਕਾਨ ਦੇ ਉੱਤੇ ਰਸ਼ ਲੱਗਿਆ ਪਿਆ ਵਾ, ਬਾਰੀ ਨਹੀਂ ਆਉਂਦੀ।
ਹਾਂਜੀ ਹਾਂਜੀ, ਪਹਿਲੀ ਲਾ
ਤੁਸੀਂ ਆਪ ਦੱਸੋ ਸਮਾਨ ਅਸਲੀ ਆ ਕਿ ਨਕਲੀ ਆ? ਜੇ ਨਕਲੀ ਹੋਵੇ ਤਾਂ ਕੋਈ ਨਾ ਲਿਆਵੇ ਬਾਈ, ਬ੍ਰਾਂਡ ਆ। ਤੁਸੀਂ ਆ ਕੇ ਪਹਿਲਾਂ ਚੈੱਕ ਕਰ ਲਓ, ਫੇਰ ਆਇਆ ਕਰੋ। ਵੀ ਹੁਣ ਕਮੈਂਟ ਕਰਨ ਤੋਂ ਪਹਿਲਾਂ ਦੇਖ ਲਿਆ ਕਰੋ। ਆ ਬਾਈ ਦੀ ਦੁਕਾਨ ਆ, ਆਹ ਵੀ ਦੁਕਾਨ ਬਾਈ ਦੀ ਹੋਈ ਆ ਤੇ ਨਾਲ ਦੀ ਦੁਕਾਨ ਵੀ ਤੁਹਾਨੂੰ ਦਿਖਾਉਣਾ ਮੈਂ, ਉਹ ਵੀ ਇਹਦੀ ਹੋਈ ਆ। ਤੁਹਾਨੂੰ ਗਡਾਊਨ ਦੀ ਵੀਡੀਓ ਵੀ ਮੈਂ ਦਿਖਾਈ ਸੀਗੀ। ਬਾਕੀ ਤੁਹਾਨੂੰ ਆਈਟਮਾਂ ਦਿਖਾਉਣੇ ਆ, ਆਹ ਦੇਖ ਲਓ। ਚਲੋ ਆ।
ਜੋ ਵੀ ਦੀ ਆਈਟਮ ਪੰਤਾਲੀ ਪੰਜ ਪਰਸੈਂਟ ਲੈਸ, ਪੰਤਾਲੀ ਪਰਸੈਂਟ ਲੈਸ। ਮੈਂ ਕਿੰਨੀ ਵਾਰੀ ਕਹਿ ਦਿੱਤਾ, ਜਿੰਨਾ ਮਰਜ਼ੀ ਮਾਰ ਲਓ।
ਓਕੇ ਵੀਰੇ, ਓਕੇ।
ਆ ਫੇਸ਼ੀਅਲ ਕਿੱਟਾਂ ਪੰਜਾਹ ਪੰਜਾਹ ਰੁਪਏ,
ਹੂੰ, ਇਹ ਤਾਂ ਪਹਿਲਾਂ ਵੀ ਦਿਖਾਈਆਂ ਨੇ।
ਪੰਜਾਹ ਰੁਪਏ ਦਾ ਫੇਸ਼ੀਅਲ।
ਬਾਕੀ ਆਪਣੇ ਚੈਨਲ ਤੇ ਜਾ ਕੇ ਇਹਦੀ ਚੈੱਕ ਕਰ ਲਓ, ਬਾਈ ਦੇ ਵਾਧੂ ਵੀਡੀਓ ਪਾਈਆਂ ਹੋਈਆਂ ਨੇ ਹੋਰ ਵੀ।
ਇਹ ਦੇਖੋ, ਆ ਬੋਟਲਾਂ ਸਲੂਨ 'ਚ, ਪਾਰਲਰ 'ਚ ਯੂਜ਼ ਹੁੰਦੀ, ਵੀਹ ਰੁਪਏ ਦੀ ਬੋਟਲ ਹੈ।
ਹਾਂ, ਇਹ ਬਹੁਤ ਨਾਈਆਂ ਵਾਲਾ ਜਿਹੜਾ ਪਾਣੀ ਜਿਹਾ ਮਾਰਦੇ ਆ।
ਹਾਂ, ਇਹ ਸਿਰਫ ਇੱਕ ਪੰਪ ਵੀਹ ਰੁਪਏ ਦਾ ਆਉਂਦਾ, ਤੁਹਾਨੂੰ ਮੈਂ ਪੂਰੀ ਬੋਟਲ ਵੀਹ ਰੁਪਏ ਦੀ ਦੇ ਰਿਹਾ,
ਹਾਂਜੀ ਵੀਰੇ। ਲੈ, ਸਿਰਫ ਵੀਹ ਸੀ।
ਵੀਹ ਰੁਪਏ ਦੀ ਬੋਟਲ। ਔਰ ਤੁਹਾਨੂੰ ਪਤਾ ਤੁਸੀਂ ਪੰਜਾਹ ਰੁਪਏ ਦੀ ਲੈਣੀ ਬਾਜ਼ਾਰੋਂ।
ਬੱਲੇ ਬਾਈ, ਤਾਂ ਹੀ ਇੰਨਾ ਰਸ਼ ਲੱਗਿਆ ਰਹਿੰਦਾ।
ਇਹ ਦੇਖੋ, ਵਧੀਆ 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 ਡਿਜ਼ਾਈਨ ਦਵਾਂਗਾ ਤੀਹ ਤੀਹ ਰੁਪਏ।
ਓਕੇ ਵੀਰੇ।
ਦੱਸੋ ਹੈ ਗੱਲਬਾਤ ਘੈਂਟ?
ਹਾਂ ਪੂਰੀ। ਆ ਡਰਾਇਰ ਕਿੰਨੇ ਦੀਆਂ ਨੇ?
ਇੱਕ ਸੌ ਸੱਤਰ ਰੁਪਏ ਦੀ ਡਰਾਇਰ, ਇੱਕ ਸੌ ਸੱਤਰ ਰੁਪਏ ਡਰਾਇਰ।
ਇੱਕ ਸੌ ਸੱਤਰ ਦੀ ਆ ਉਹ ਵੈਸੇ ਸਤਾਰਾਂ ਸੌ ਦੀ।
ਬਾਜ਼ਾਰੋਂ ਤੁਸੀਂ ਲੈਣੀ ਹੈ ਸਾਢੇ ਚਾਰ ਸੌ ਦੀ, ਪੰਜ ਸੌ ਦੀ, ਮੈਂ ਤੁਹਾਨੂੰ ਇੱਕ ਸੌ ਸੱਤਰ ਰੁਪਏ ਦੇ ਰਿਹਾ।
ਓਕੇ ਵੀਰੇ।
ਇਹ ਦੇਖੋ, ਤੁਹਾਨੂੰ ਵੱਡਾ ਪਾਊਡਰ ਦਿਖਾਇਆ ਸੀ, ਇਹ ਛੋਟਾ ਪਾਊਡਰ ਹੈ।
ਓਕੇ ਬਾਈ।
ਐਮ ਆਰ ਪੀ ਕਿੰਨੀ ਹੈ? ਸੱਠ ਰੁਪਏ।
ਹਾਂਜੀ, ਵੀਹ ਰੁਪਏ ਦਾ ਪੀਸ ਸਿਰਫ।
ਕਿੰਨੇ ਦਾ ਪੈਣਾ? ਵੀਹ ਰੁਪਏ ਦਾ। ਸੱਠ ਰੁਪਏ ਐਮ ਆਰ ਪੀ, ਵੀਹ ਰੁਪਏ ਦਾ ਪੀਸ, ਚਾਲੀ ਰੁਪਏ ਦੇ ਦੋ ਪੀਸ ਹੋ ਗਏ।
ਠੀਕ ਆ ਵੀਰੇ।
ਤੁਸੀਂ ਸੱਠ ਰੁਪਏ ਦਾ ਇੱਕ ਸੇਲ ਕਰਨਾ, ਤੁਹਾਨੂੰ ਸੱਠ ਰੁਪਏ ਤਿੰਨ ਪੀਸ ਦੇ ਰਿਹਾ।
ਬੱਲੇ, ਹੈ ਗੱਲਬਾਤ ਬਾਈ।
ਪ੍ਰਭੂ, ਇਹੀ ਕਾਰਨ ਹੈ, ਇਹੀ ਕਾਰਨ ਹੈ। ਤੇ ਵੀਡੀਓ ਦੇ ਵਿੱਚ ਕਈ ਕਮੈਂਟ ਕਰਦੇ ਆ, ਪਰ ਆਪਾਂ ਨੂੰ ਫਰਕ ਨਹੀਂ ਪੈਂਦਾ।
ਕਰੀ ਜਾਣ ਤੇ ਯਾਰ, ਤੇ ਤੁਸੀਂ ਸ- ਸਹੀ ਆ ਆਪਾਂ ਕਰੀ ਜਾਣ ਦੇ, ਕੋਈ ਚੱਕਰ।
ਹਾਂ, ਹੁਣ ਇਹ ਦੇਖੋ, ਬਕੋਲਾ ਕਲਰ ਹੈਗਾ ਨਾ, ਆ ਮੈਂ ਇਕੱਲਾ ਹੀ ਦੋ ਸੌ ਸੋਲਾਂ ਰੁਪਏ ਦਾ ਵੇਚਦਾ।
ਹੂੰ, ਵੈਸੇ ਕਿੰਨੇ ਦੇ?
ਕੰਪਨੀ ਦਾ ਦੋ ਸੌ ਅੜਤਾਲੀ ਰੁਪਏ ਰੇਟ ਆ, ਮੈਂ ਇਕੱਲਾ ਦੋ ਸੌ ਸੋਲਾਂ ਰੁਪਏ ਦਾ ਵੇਚਦਾ।
ਓਕੇ,
ਬੰਦ ਬੰਦ ਗੱਤੇ ਸੇਲ ਹੋ ਰਹੇ ਆ।
ਠੀਕ ਆ ਵੀਰੇ।
ਇਹ ਦੇਖੋ, ਆ ਬਲੌਂਡਰ ਵਗੈਰਾ ਆ ਗਏ ਹਨਾ, ਸੌ ਸੌ ਰੁਪਏ ਦਾ ਬਲੌਂਡਰ ਹੈ, ਲੈ ਜਾਓ। ਇਹ ਕਟੋਰੀ ਵੈਕਸ ਆ ਗਈ ਪੰਜਾਹ ਰੁਪਏ ਦੀ।
ਓਕੇ ਵੀਰੇ।
ਇਹ ਪੱਟੀ ਆ ਗਈ, ਫੋਰ ਹੈਡ ਪੱਟੀ। ਇਹ ਬਲੌਂਡਰ ਹੈ, ਕਟਿੰਗ ਸ਼ੀਟਾਂ ਆ ਗਈਆਂ। ਇਹ ਵੈਕਸ ਪਾਊਡਰ ਪਚਾਨਵੇਂ ਰੁਪਏ ਦੀ, ਸਿਰਫ ਪਚਾਨਵੇਂ ਓਨਲੀ।
ਕਟਿੰਗ ਸ਼ੀਟ ਕਿੰਨੇ ਦੀ ਆ? ਕਟਿੰਗ ਸ਼ੀਟ। ਓਕੇ ਵੀਰੇ।
ਠੀਕ ਹੈ, ਤੁਸੀਂ ਬਾਜ਼ਾਰੋਂ ਦੋ ਢਾਈ ਸੌ ਰੁਪਏ ਦੀ ਲੈਂਦੇ ਹੋ।
ਹੂੰ, ਇਹ ਤਾਂ ਹੈ।
ਇਹ ਦੇਖੋ, ਆ ਪਾਊਡਰ ਵੈਕਸ ਹੈ। ਅੱਜ ਕੱਲ ਸਪਰੇਅ ਵੀ ਚੱਲਦੀ ਹੈ, ਪਰ ਪਾਊਡਰ ਵੀ ਚੱਲਦਾ। ਕਈ ਸਪਰੇਅ ਨਹੀਂ ਮਾਰਦੇ, ਉੱਪਰ ਪਾਊਡਰ ਮਾਰੋ ਵਾਲਾਂ ਤੇ, ਜਿੱਦਾਂ ਮਰਜ਼ੀ ਹੇਅਰ ਸਟਾਈਲ ਬਣਾ ਲਓ।
ਓਕੇ ਵੀਰੇ।
ਐਮ ਆਰ ਪੀ ਚੈੱਕ ਕਰੋ, ਛੇ ਸੌ, ਦੋ ਹਜ਼ਾਰ ਚੌਵੀ ਮਾਰਚ 'ਚ ਬਣਿਆ, ਸਤਾਈ ਦੇ ਵਿੱਚ ਐਕਸਪਾਇਰ ਹੋਏਗਾ।
ਹਾਂਜੀ ਵੀਰੇ। ਹਾਂਜੀ ਬਾਈ।
ਪੈਣਾ ਕਿੰਨੇ ਦਾ?
ਉਹ ਹਾਂਜੀ, ਸਿਰਫ।
ਸੌ ਰੁਪਏ ਦਾ, ਸਿਰਫ ਸੌ ਰੁਪਏ ਦਾ। ਛੇ ਸੌ ਰੁਪਈਆ ਐਮ ਆਰ ਪੀ ਹੈ।
ਬੱਲੇ ਬਾਈ,
ਉਹ ਸੁੱਕੀ ਕਮਾਈ ਹੈ।
ਐਂਡ ਗੱਲਬਾਤ ਹੀ ਕਰੀ ਜਾਂਦਾ।
ਮੈਂ ਕਿਹਾ ਰੇਟ ਇੱਦਾਂ ਦੇ ਦਵਾਂਗਾ, ਤੁਸੀਂ ਆਪ ਕਹੋਗੇ ਸਾਗਰ ਕੋ ਜਾਣਾ। ਮੇਰੀ ਦੁਕਾਨ ਹੈ ਲੁਧਿਆਣਾ ਫੀਲਡਗੰਜ, ਗਲੀ ਨੰਬਰ ਗਿਆਰਾਂ, Sagar cosmetic.
Phone number, Phone number ਬੋਲ ਵੀਰੇ।
ਮੋਬਾਈਲ ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਚੁਤਾਲੀ ਨੌ ਸੌ ਅੱਸੀ, eight one nine eight zero double four nine nine zero.
ਠੀਕ ਆ।
ਔਰ ਪਲੀਜ਼ ਰਿਕੁਐਸਟ ਹੈ, ਜੇ ਮੈਂ ਫੋਨ ਨਾ ਚੱਕਾਂ ਤੇ ਸ਼ਾਮ ਨੂੰ ਕਰ ਲਿਆ ਕਰੋ ਮੈਨੂੰ ਫੋਨ, ਕਿਉਂਕਿ ਦਿਨੇ ਰਸ਼ ਹੁੰਦਾ।
ਓਕੇ, ਠੀਕ ਆ। ਉਹ
ਔਰ ਇਹ ਦੇਖੋ, ਇਹ ਡੈਨਵਰ ਲੱਗਾ,
ਹਾਂਜੀ ਵੀਰੇ। ਡੈਨਵਰ ਡੈਨਵਰ ਹਾਂ, ਪਹਿਲਾਂ ਵੀ ਦਿਖਾਇਆ, ਛੋਟੇ ਆ।
ਇੱਕ ਨਾ ਇੱਕ ਫ੍ਰੀ। ਨਹੀਂ ਨਹੀਂ ਭਾਜੀ, ਦੋ ਸੌ ਪਝੱਤਰ ਰੁਪਏ ਐਮ ਆਰ ਪੀ ਹੈ, ਇੱਕ ਨਾਲ ਇੱਕ ਫ੍ਰੀ।
ਅੱਛਾ ਹਾਂ, ਠੀਕ ਆ ਵੀਰੇ। ਓਕੇ ਬਾਈ।
ਉਹ ਆਸਤਾ ਬੇਰੀ ਦਾ ਐਚ ਆਰ ਲੱਗਾ, ਉਹ ਤੁਸੀਂ ਮੈਡੀਕਲ ਤੋਂ ਨਾ ਨੱਬੇ ਰੁਪਏ ਦਾ ਲੈਣਾ, ਤੇ ਮੈਂ ਤੁਹਾਨੂੰ ਕਿੰਨੇ ਦਾ ਦੇਣਾ?
ਹਾਂਜੀ ਵੀਰੇ।
ਅਠਾਈ ਰੁਪਏ ਦਾ।
ਅੱਛਾ, ਦਿਖਾਇਓ।
ਉਹ ਸ਼ੇਰ ਆਸਤਾ ਮੇਰੀ ਥੱਲੇ ਨਹੀਂ ਪਿਆ ਕੋਈ ਲਿਆ ਦੇ।
ਥੱਲੇ ਨੇ ਇੱਥੇ ਰੱਖਿਆ ਸੀ।
ਇਹ ਦੇਖੋ ਡੰਮੀਆਂ ਤੁਹਾਨੂੰ ਦਿਖਾਉਂਦੇ ਆ, ਸੋਹਣੀਆਂ ਸੋਹਣੀਆਂ ਡੰਮੀਆਂ। ਇਹ ਦੇਖੋ, ਇਹ ਡੰਮੀ ਹੈ ਚਾਰ ਸੌ ਰੁਪਏ ਦੀ ਡੰਮੀ, ਸਿਰਫ ਚਾਰ ਸੌ ਰੁਪਏ ਦੀ ਡੰਮੀ।
ਹਾਂ, ਸਿਰਫ
ਮੈਡਮ ਚੈੱਕ ਕਰਾਓ ਜੀ ਰੇਟ ਇਹਨਾਂ ਦਾ।
ਬਾਜ਼ਾਰੋਂ ਕਿੰਨੇ ਦੀ ਮਿਲੂ ਇਹ?
ਬਾਜ਼ਾਰੋਂ ਤੁਹਾਨੂੰ ਹਜ਼ਾਰ ਰੁਪਏ ਦੀ।
ਚੈੱਕ ਕਰਾ। ਆਇਓ
ਹਜ਼ਾਰ ਰੁਪਏ ਦੀ।
ਇਹ ਦੇਖੋ, ਆਹ ਆਸਤਾ ਬੇਰੀ ਦੀ ਹੇਅਰ ਰਿਮੂਵਰ ਕਰੀਮ ਹੈ,
ਮੈਡਮ, ਚੈੱਕ ਕਰ ਲਓ ਮੁੰਡਾ ਚੈੱਕ।
ਹਾਂਜੀ ਵੀਰੇ।
ਤੁਸੀਂ ਮੈਡੀਕਲ ਤੇ ਜਾਓਗੇ ਨਾ ਨੱਬੇ ਰੁਪਏ ਲੈਣੇ ਆ,
ਤੁਸੀਂ ਕਿੰਨੇ ਦੀ ਦਓਗੇ?
ਅਠਾਈ ਰੁਪਏ ਦੀ, ਸਿਰਫ ਅਠਾਈ ਰੁਪਏ।
ਸਿਰਫ?
ਚੈੱਕ ਕਰੋ ਡੇਟ, ਨੱਬੇ ਰੁਪਏ ਐਮ ਆਰ ਪੀ ਹੈ, ਤੇਈ ਚ ਬਣਿਆ, ਛੱਬੀ ਚ ਐਕਸਪਾਇਰ ਹੋਏਗਾ, ਫਰੈਸ਼ ਡੇਟ ਦਾ ਮਾਲ।
ਓਕੇ ਵੀਰੇ। ਹੋਰ?
ਇਹ ਚੈੱਕ ਕਰੋ, ਇਹ ਸੈਂਟਰੀ ਪੈਡ ਹੈ, ਇਹ ਸੱਤ ਪੀਸ ਨੇ ਸੈਂਟਰੀ ਪੈਡ, ਦੋ ਰੁਪਏ ਦਾ ਪੈਡ ਦੇ ਦਾਂਗਾ, ਸਿਰਫ ਦੋ ਰੁਪਏ ਦਾ ਪੈਡ।
ਹਾਂਜੀ ਬਾਈ। ਹਾਂਜੀ। ਸਿਰਫ?
ਚੌਦਾਂ ਰੁਪਏ ਦਾ ਤੁਹਾਨੂੰ ਸੈਂਟਰੀ ਪੈਡ ਦੇ ਦਾਂਗਾ ਔਰ ਕੰਪਨੀ ਦਾ ਹੋਏਗਾ।
ਮੈਡਮ, ਚੈੱਕ ਕਰਾ ਦਿਓ ਨਾ, ਗੁੜੀਆ ਦੇ ਘਰ ਕਰਕੇ ਦੇਖ ਲਓ ਜੀ।
ਸਾਰਾ ਪੈਕਟ ਦੇ ਦੋਗੇ ਚੌਦਾਂ ਦਾ? ਕਿੰਨੇ ਉਹਦੇ ਵਿੱਚ?
ਚੌਦਾਂ ਰੁਪਏ ਦਾ ਪੈਕਟ ਔਰ ਐਮ ਆਰ ਪੀ ਕਿੰਨੀ ਹੈ? ਚਾਲੀ ਰੁਪਏ।
ਗੁੜੀਆ ਦੇ ਕਰਕੇ ਦੇਖ ਲਓ ਨਾ।
ਓਕੇ ਵੀਰੇ।
ਚਾਲੀ ਰੁਪਏ ਐਮ ਆਰ ਪੀ, ਚੌਦਾਂ ਰੁਪਏ
ਸੱਤ ਨੇ ਇਹਦੇ ਵਿੱਚ।
ਕੰਘਾ ਵੀ ਦੇ
ਦਾ ਸੱਤ ਪੀਸ ਹੋਣਗੇ,
ਠੀਕ ਆ ਵੀਰੇ।
ਦੋ ਰੁਪਏ ਦਾ ਪੈਡ।
ਬੱਲੇ ਬਾਈ।
ਕੰਘਾ ਵੀ।
ਆਹ ਦੇਖੋ ਐਨਜੋ ਸਪਾ ਆ, ਸੱਤ ਸੌ ਰੁਪਏ ਐਮ ਆਰ ਪੀ ਹੈ, ਸੌ ਰੁਪਏ ਦਾ ਪੈਣਾ।
ਹਾਂਜੀ ਬਾਈ। ਇਹ ਗੱਲ ਵਾ, ਸੱਚੀ ਗੱਲ, ਬਾਰ ਬਾਰ ਕਹਿਣਾ ਪੈਂਦਾ। ਹੂੰ।
ਚਲਾਓ ਤੁਹਾਨੂੰ ਇੱਕ ਵਾਰੀ ਨਾਲ ਦੀ ਦੁਕਾਨ 'ਚ ਨਿਗਾਹ ਮਰਵਾ ਲਈ।
ਚਲੋ,
ਪੈਂਹਠ ਰੁਪਏ। ਇਹ ਦੇਖੋ ਐਨਜੋ ਸਪਰੇ ਹੈ, ਪੈਂਹਠ ਰੁਪਏ।
ਪਤਾ ਲੈ ਕੇ ਵੀ ਜਾਂਦੇ ਅੱਜ। ਠੀਕ ਆ, ਚਲੋ। ਹੋਰ ਕਿੱਦਾਂ ਸਾਰਾ?
ਵਧੀਆ ਭਾਜੀ, ਕਿੱਦਾਂ ਠੀਕ ਹੋ?
ਰੋਮਾ ਸਮਾਨ ਕਿੱਧਰ ਪਿਆ?